ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The T V N R I ਤੇ ਮੈਂ ਹਾਂ ਤੁਹਾਡੇ ਨਾਲ ਨੇਹਾ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਦੀਆਂ ਕੁਝ ਖਾਸ ਖਬਰਾਂ ਦੇ ਨਾਲ ਤੁਹਾਨੂੰ ਜਾਣੂ ਕਰਵਾਵਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਸੁਰਖੀਆਂ ਤੇ। ਅਮਰੀਕਾ ਤੋਂ ਵੱਡੀ ਖਬਰ ਆਈ ਸਾਹਮਣੇ, ਟਰੰਪ ਪ੍ਰਸ਼ਾਸਨ ਨੇ ਕਰਤਾ ਵੱਡਾ ਐਲਾਨ। ਹੁਣ ਅਮਰੀਕਾ ਦੀ ਖਾੜੀ ਦੇ ਨਾਮ ਤੋਂ ਜਾਣੀ ਜਾਵੇਗੀ ਮੈਕਸੀਕੋ ਦੀ ਖਾੜੀ। ਮੋਦੀ ਸਰਕਾਰ ਬਜਟ ਦੇ ਵਿੱਚ ਕਰ ਸਕਦੀ ਹੈ ਲੇਬਰ ਕੋਡ ਲਾਗੂ, ਹਫ਼ਤੇ ਦੇ ਵਿੱਚ ਚਾਰ ਦਿਨ ਕੰਮ ਤੇ ਤਿੰਨ ਦਿਨ ਰਹੇਗੀ ਛੁੱਟੀ। ਦੋ ਹਜ਼ਾਰ ਪੱਚੀ ਦੇ ਨਵੇਂ ਟ੍ਰੈਫਿਕ ਨਿਯਮ ਹੋਏ ਲਾਗੂ, ਹੈਲਮੇਟ ਪਾਉਣ ਤੇ ਵੀ ਲੱਗ ਸਕਦਾ ਹੈ ਜੁਰਮਾਨਾ। ਮੌਣੀ ਮੱਸਿਆ ਵਾਲੇ ਦਿਨ ਦਸ ਕਰੋੜ ਸ਼ਰਧਾਲੂ ਕਰਨਗੇ ਅੰਮ੍ਰਿਤ ਇਸ਼ਨਾਨ, ਮਹਾਕੁੰਭ ਦੇ ਵਿੱਚ ਪਹੁੰਚਣਗੇ ਕਰੋੜਾਂ ਸ਼ਰਧਾਲੂ। ਪੰਜਾਬ ਦੇ ਵਿੱਚ ਫਿਰ ਬਦਲੇਗਾ ਮੌਸਮ, ਕਈ ਜ਼ਿਲ੍ਹਿਆਂ ਦੇ ਲਈ ਜਾਰੀ ਹੋਇਆ ਅਲਰਟ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ। ਕੁਝ ਦਿਨ ਪਹਿਲਾਂ ਦੀ ਇਹ ਗੱਲ ਹੈ ਜਦ ਡੋਨਾਲਡ ਟਰੰਪ ਹੁਣਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਮੈਕਸੀਕੋ ਦੀ ਖਾੜੀ ਦਾ ਨਾਮ ਬਦਲ ਕੇ ਅਮਰੀਕਾ ਦੀ ਖਾੜੀ ਕਰ ਦਿੱਤਾ ਜਾਏਗਾ, ਜਿਸ ਤੋਂ ਬਾਅਦ ਇਹ ਸੱਚਮੁੱਚ ਵੇਖਣ ਨੂੰ ਮਿਲਿਆ ਹੈ ਕਿ ਨਾਂ ਬਦਲ ਦਿੱਤਾ ਗਿਆ। ਡੋਨਾਲਡ ਟਰੰਪ ਨੇ ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਪਣੇ ਅਹੁਦੇ ਦੀ ਸਹੁੰ ਚੱਕੀ, ਜਿਸ ਤੋਂ ਬਾਅਦ ਉਹਨਾਂ ਨੇ ਕਾਰਜਕਾਲ ਦੀ ਸ਼ੁਰੂਆਤ ਕਰ ਲਈ ਹੈ ਤੇ ਹੁਣ ਤੱਕ ਵੱਖ-ਵੱਖ ਫੈਸਲੇ ਜਿਹੜੇ ਨੇ ਉਹ ਟਰੰਪ ਦੇ ਪ੍ਰਸ਼ਾਸਨ ਦੇ ਵੱਲੋਂ ਲਿੱਤੇ ਜਾ ਚੁੱਕੇ ਨੇ। ਹੁਣ ਦੀ ਗੱਲ ਕੀਤੀ ਜਾਵੇ, ਜੋ ਮੈਕਸੀਕੋ ਦੀ ਖਾੜੀ ਦਾ ਨਾਮ ਬਦਲ ਕੇ ਅਮਰੀਕਾ ਦੀ ਖਾੜੀ ਰੱਖਿਆ ਗਿਆ, ਉਸ ਦੇ ਨਾਲ ਜੁੜੀ ਜਾਣਕਾਰੀ 'ਚ ਇਹੀ ਕੁਝ ਦੱਸਿਆ ਗਿਆ ਕਿ ਡੋਨਾਲਡ ਟਰੰਪ ਪ੍ਰਸ਼ਾਸਨ ਨੇ ਅਧਿਕਾਰਤ ਤੌਰ ਤੇ ਮੈਕਸੀਕੋ ਦੀ ਖਾੜੀ ਦਾ ਨਾਮ ਬਦਲ ਕੇ ਅਮਰੀਕਾ ਦੀ ਖਾੜੀ ਕਰ ਦਿੱਤਾ ਹੈ। ਇਹਨਾਂ ਤੋਂ ਇਲਾਵਾ ਅਲਾਸਕਾ ਦੇ ਵਿੱਚ ਸਮੁੰਦਰ ਤਲ ਤੋਂ ਵੀਹ ਹਜ਼ਾਰ ਫੁੱਟ ਦੀ ਉਚਾਈ ਤੇ ਜੋ ਸਥਿਤ ਮਾਊਂਟ ਡੇਨਾਲੀ ਦਾ ਨਾਮ ਹੈ ਉਹ ਬਦਲ ਦਿੱਤਾ ਗਿਆ, ਉਸ ਦਾ ਨਾਮ ਮਾਊਂਟ ਮੈਕਨਲੀ ਕਰ ਦਿੱਤਾ ਗਿਆ। ਉਹਨਾਂ ਦਾ ਨਾਮ ਬਦਲਣ ਦਾ ਐਲਾਨ ਪਹਿਲਾਂ ਟਰੰਪ ਨੇ ਆਪਣੇ ਚੋਣ ਵਾਅਦੇ ਦੇ ਵਿੱਚ ਕੀਤਾ ਸੀ, ਫਿਰ ਆਪਣੇ ਪਹਿਲੇ ਸੰਬੋਧਨ ਦੇ ਵਿੱਚ ਕੀਤਾ ਸੀ। ਅਮਰੀਕਾ ਦੇ ਵਿੱਚ ਵਰਤੀ ਜਾਂਦੀ ਖਾੜੀ ਦਾ ਨਾਮ ਬਦਲਣਾ ਪ੍ਰਸ਼ਾਸਨ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈ। ਡੋਨਾਲਡ ਟਰੰਪ ਨੇ ਆਪਣੇ ਕਾਰਜਕਾਲ ਦੇ ਪਹਿਲੇ ਦਿਨ ਡੇਨਾਲੀ ਤੋਂ ਮਾਊਂਟ ਮੈਕਨਲੀ ਤੱਕ ਛੇ ਲੱਖ ਸਤਾਰਾਂ ਹਜ਼ਾਰ ਅੱਠ ਸੌ ਵਰਗ ਮੀਲ ਦੇ ਵਿੱਚ ਫੈਲੇ ਮੈਕਸੀਕੋ ਅਤੇ ਅਲਾਸਕਾ ਦੀ ਖਾੜੀ ਦੇ ਵਿੱਚ ਵੀਹ ਹਜ਼ਾਰ ਫੁੱਟ ਉੱਚੇ ਪਹਾੜ ਦਾ ਨਾਮ ਬਦਲਣ ਦੇ ਹੁਕਮ ਤੇ ਦਸਤਖਤ ਕੀਤੇ ਸਨ। ਓਬਾਮਾ ਪ੍ਰਸ਼ਾਸਨ ਨੇ ਦੋ ਹਜ਼ਾਰ ਪੰਦਰਾਂ ਵਿੱਚ ਅਧਿਕਾਰਤ ਤੌਰ ਤੇ ਇਸ ਪਹਾੜ ਦਾ ਜਿਹੜਾ ਨਾਮ ਹੈ ਉਹ ਡੇਨਾਲੀ ਰੱਖਿਆ ਸੀ ਤੇ ਹੁਣ ਫਲੋਰੀਡਾ ਦੇ ਗਵਰਨਰ ਦੇ ਵੱਲੋਂ ਪਹਿਲਾਂ ਹੀ ਅਮਰੀਕਾ ਦੀ ਖਾੜੀ ਦਾ ਨਾਮ ਦੀ ਵਰਤੋਂ ਸ਼ੁਰੂ ਕਰ ਦਿੱਤੀ ਗਈ ਸੀ। ਉਹਨਾਂ ਨੇ ਸਰਦੀਆਂ ਦੀ ਚੇਤਾਵਨੀ ਜਾਰੀ ਕਰਦੇ ਕਿਹਾ ਸੀ ਕਿ ਮੈਕਸੀਕੋ ਦੀ ਖਾੜੀ ਨੂੰ ਅਮਰੀਕਾ ਦੀ ਖਾੜੀ ਕਿਹਾ ਜਾਣ ਕੇ ਸੰਬੋਧਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਘੱਟ ਦਬਾਅ ਦਾ ਇੱਕ ਖੇਤਰ ਅਮਰੀਕਾ ਦੀ ਖਾੜੀ ਨੂੰ ਪਾਰ ਕਰਕੇ ਫਲੋਰੀਡਾ ਵੱਲ ਵਧ ਰਿਹਾ ਹੈ। ਡੋਨਾਲਡ ਟਰੰਪ ਪ੍ਰਸ਼ਾਸਨ ਦੁਆਰਾ ਨਾਮ ਬਦਲਣ ਦਾ ਕਿਸੇ ਹੋਰ ਦੇਸ਼ ਨੂੰ ਪ੍ਰਭਾਵਿਤ ਨਹੀਂ ਹੋਵੇਗਾ ਅਤੇ ਕਿਸੇ ਹੋਰ ਦੇਸ਼ ਨੂੰ ਅਜਿਹਾ ਕਰਨ ਦੀ ਜ਼ਰੂਰਤ ਨਹੀਂ ਹੈ। ਸਰਲ ਭਾਸ਼ਾ ਦੇ ਵਿੱਚ ਮੈਕਸੀਕੋ ਦੀ ਖਾੜੀ ਨੂੰ ਅਮਰੀਕਾ ਦੀ ਖਾੜੀ ਕਹਿਣ ਤੇ ਕਿਸੇ ਹੋਰ ਦੇਸ਼, ਟਰੰਪ ਪ੍ਰਸ਼ਾਸਨ ਜਾਂ ਫਿਰ ਅਮਰੀਕੀ ਲੋਕਾਂ ਨੇ ਆਪਣੇ ਵਿਸ਼ਵਾਸਾਂ ਦੀ ਗੱਲ ਹੋ ਸਕਦੀ ਹੈ। ਅਮਰੀਕੀ ਦਸਤਾਵੇਜ਼ਾਂ ਦੇ ਵਿੱਚ ਬਦਲੇ ਹੋਏ ਨਾਵਾਂ ਨੂੰ ਦਰਜ ਕਰਨ ਦੀ ਪ੍ਰਕਿਰਿਆ ਅਗਲੇ ਤੀਹ ਦਿਨਾਂ ਦੇ ਵਿੱਚ ਜਾਰੀ ਹੋ ਜਾਏਗੀ। ਉਦਾਹਰਣ ਵਜੋਂ ਹੁਣ ਤੱਕ ਸਮੁੰਦਰੀ ਖੇਤਰਾਂ ਦੇ ਨਾਮਕਰਨ ਦੇ ਲਈ ਕੋਈ ਰਸਮੀ ਅੰਤਰਰਾਸ਼ਟਰੀ ਸਮਝੌਤਾ ਜਾਂ ਫਿਰ ਪ੍ਰੋਟੋਕੋਲ ਨਹੀਂ ਹੈ। ਇਹ ਸੋਲ੍ਹਵੀਂ ਸਦੀ ਦੇ ਵਿੱਚ ਸੀ ਜਦੋਂ ਮੈਕਸੀਕੋ ਦੀ ਖਾੜੀ ਦਾ ਨਾਮ ਪਹਿਲੀ ਵਾਰ ਇੱਕ ਸਪੈਨਿਸ਼ ਦੁਆਰਾ ਵਰਤਿਆ ਗਿਆ ਸੀ, ਜਦੋਂ ਇਹ ਨਾਮ ਪਹਿਲੀ ਵਾਰ ਨਕਸ਼ੇ ਤੇ ਦਰਜ ਕੀਤਾ ਗਿਆ। ਹਾਲਾਂਕਿ ਅਮਰੀਕਾ ਖੁਦ ਅਠਾਰਵੀਂ ਸਦੀ ਸਤਾਰਾਂ ਸੌ ਛਿਹੱਤਰ ਦੇ ਵਿੱਚ ਖੋਜਿਆ ਗਿਆ ਸੀ ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਟਰੰਪ ਪ੍ਰਸ਼ਾਸਨ ਦੀ ਜਿੱਥੇ ਸ਼ੁਰੂਆਤ ਹੋ ਚੁੱਕੀ ਹੈ, ਟਰੰਪ ਨੇ ਆਪਣਾ ਕਾਰਜਕਾਲ ਸ਼ੁਰੂ ਕਰ ਲਿਆ ਤੇ ਉੱਥੇ ਹੀ ਟਰੰਪ ਦੇ ਵੱਲੋਂ ਮੈਕਸੀਕੋ ਦੀ ਖਾੜੀ ਦਾ ਨਾਮ ਬਦਲ ਕੇ ਅਮਰੀਕਾ ਦੀ ਖਾੜੀ ਕਰ ਦਿੱਤਾ ਗਿਆ ਹੈ। ਇੱਕ ਫਰਵਰੀ ਨੂੰ ਸਰਕਾਰ ਦੇ ਵੱਲੋਂ ਦੋ ਹਜ਼ਾਰ ਪੱਚੀ ਛੱਬੀ ਦਾ ਬਜਟ ਪੇਸ਼ ਕੀਤਾ ਜਾਏਗਾ, ਪਰ ਉਸ ਤੋਂ ਪਹਿਲਾਂ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਦੇ ਹੱਕ ਦੇ ਵਿੱਚ ਵੱਖ-ਵੱਖ ਫੈਸਲੇ ਸਰਕਾਰ ਦੇ ਵੱਲੋਂ ਲਏ ਜਾ ਸਕਦੇ ਨੇ। ਬਜਟ ਦੇ ਵਿੱਚ ਕੁਝ ਅਜਿਹਾ ਪੇਸ਼ ਕੀਤਾ ਜਾ ਸਕਦਾ ਹੈ ਜੋ ਕਿ ਆਮ ਲੋਕਾਂ ਦੇ ਕਾਫੀ ਜ਼ਿਆਦਾ ਕੰਮ ਆਵੇਗਾ। ਤੇ ਹੁਣ ਦੱਸਿਆ ਜਾ ਰਿਹਾ ਲੇਬਰ ਕੋਡ ਲਾਗੂ ਕੀਤਾ ਜਾ ਸਕਦਾ ਹੈ ਮੋਦੀ ਸਰਕਾਰ ਦੇ ਵੱਲੋਂ। ਇਸ ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਮਿਲੀ ਹੈ ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਦੱਸਾਂਗੇ ਤੇ ਅੰਤ ਤੱਕ ਸਾਡੀ ਖਬਰ ਨੂੰ ਜ਼ਰੂਰ ਸੁਣਿਓ। ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਮੋਦੀ ਸਰਕਾਰ ਦੇ ਬਜਟ ਦੋ ਹਜ਼ਾਰ ਪੱਚੀ ਦੇ ਵਿੱਚ ਲੇਬਰ ਕੋਡ ਨਿਯਮਾਂ ਨੂੰ ਲਾਗੂ ਕਰਨ ਦਾ ਐਲਾਨ ਹੋ ਸਕਦਾ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਆਉਣ ਵਾਲੇ ਬਜਟ ਦੇ ਵਿੱਚ ਲੇਬਰ ਕੋਡ ਨੂੰ ਲਾਗੂ ਕਰਨ ਦੀ ਯੋਜਨਾ ਦਾ ਐਲਾਨ ਕਰ ਸਕਦੇ ਆ। ਸੂਤਰਾਂ ਦੇ ਮੁਤਾਬਕ ਇਹਨਾਂ ਨਵੇਂ ਲੇਬਰ ਕੋਡ ਨੂੰ ਚਾਰ ਪੜਾਵਾਂ ਦੇ ਵਿੱਚ ਲਾਗੂ ਕੀਤਾ ਜਾਏਗਾ। ਮੁਲਾਜ਼ਮਾਂ ਦੇ ਕੰਮ ਦੇ ਜਿਹੜੇ ਘੰਟੇ ਹੈ ਉਹਨਾਂ ਨੂੰ ਵਧਾ ਦਿੱਤਾ ਜਾਏਗਾ ਤੇ ਨਾਲ ਹੀ ਹਫ਼ਤੇ ਦੇ ਵਿੱਚ ਚਾਰ ਦਿਨ ਕੰਮ ਕਰਨ ਦਾ ਬਦਲਾਅ ਉਹਨਾਂ ਨੂੰ ਕੀਤਾ ਜਾਏਗਾ। ਜੇਕਰ ਪੀਐਫ ਦੇ ਵਿੱਚ ਕੱਟਣ ਵਾਲੇ ਪੈਸੇ ਵੱਧਦੇ ਨੇ ਤਾਂ ਹਰ ਮਹੀਨੇ ਮਿਲਣ ਵਾਲੀ ਤਨਖਾਹ ਘੱਟ ਹੋ ਸਕਦੀ ਹੈ। ਲੇਬਰ ਕੋਡ ਦੇ ਨਾਲ ਸਾਰੇ ਛੋਟੇ ਵੱਡੇ ਜੋ ਕਾਰੋਬਾਰੀ ਹੈ ਉਹਨਾਂ ਨੂੰ ਨਵੀਆਂ ਨੀਤੀਆਂ ਲਾਗੂ ਕਰਨ ਦਾ ਸਮਾਂ ਮਿਲੇਗਾ। ਜੇਕਰ ਸਰਕਾਰ ਬਜਟ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਕੋਡਾਂ ਦਾ ਐਲਾਨ ਕਰਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਤੀ ਸਾਲ 'ਚ ਇਸ ਨੂੰ ਲਾਗੂ ਕੀਤਾ ਜਾ ਸਕਦਾ ਹੈ। ਇਹਨਾਂ ਕੋਡ ਦੇ ਨਾਲ ਕਾਰੋਬਾਰੀਆਂ ਤੇ ਕੰਪਨੀਆਂ ਨੂੰ ਨਾ ਸਿਰਫ ਆਸਾਨੀ ਹੋਵੇਗੀ, ਸਗੋਂ ਮੁਲਾਜ਼ਮਾਂ ਨੂੰ ਬਿਹਤਰ ਸਮਾਜਿਕ ਸੁਰੱਖਿਆ ਵੀ ਮਿਲੇਗੀ। ਪਹਿਲੇ ਪੜਾਅ ਦੇ ਵਿੱਚ ਪੰਜ ਸੌ ਤੋਂ ਵੱਧ ਮੁਲਾਜ਼ਮਾਂ ਦੇ ਲਈ ਕੰਪਨੀਆਂ ਦੇ ਲਈ ਇਸ ਕੋਡ ਦਾ ਪਾਲਣ ਕਰਨਾ ਜ਼ਰੂਰੀ ਹੋਵੇਗਾ। ਦੂਸਰੇ ਪੜਾਅ ਦੇ ਵਿੱਚ ਸੌ ਤੋਂ ਪੰਜ ਸੌ ਮੁਲਾਜ਼ਮਾਂ ਵਾਲੀ ਮੱਧਮ ਕੰਪਨੀ ਨੂੰ ਇਸ ਦੇ ਦਾਇਰੇ ਦੇ ਵਿੱਚ ਲਿਆਂਦਾ ਜਾਏਗਾ ਤੇ ਤੀਸਰੇ ਪੜਾਅ ਦੇ ਵਿੱਚ ਸੌ ਤੋਂ ਘੱਟ ਮੁਲਾਜ਼ਮ ਵਾਲੀਆਂ ਜਿਹੜੀਆਂ ਛੋਟੀਆਂ ਕੰਪਨੀਆਂ ਨੇ ਇਹ ਕੋਡ ਲਾਗੂ ਕੀਤੇ ਜਾਣਗੇ।
ਲੇਬਰ ਕੋਡ ਦੇ ਨਵੇਂ ਨਿਯਮਾਂ ਤੇ ਯੋਜਨਾ ਤਹਿਤ ਛੋਟੇ ਕਾਰੋਬਾਰੀਆਂ ਨੂੰ ਇਹਨਾਂ ਨਿਯਮਾਂ ਨੂੰ ਲਾਗੂ ਕਰਨ ਦੇ ਵਿੱਚ ਦੋ ਸਾਲ ਦਾ ਸਮਾਂ ਲੱਗੇਗਾ। ਭਾਰਤ ਸਰਕਾਰ ਨੇ ਛੱਬੀ ਕੇਂਦਰੀ ਕਿਰਤ ਕਾਨੂੰਨਾਂ ਨੂੰ ਚਾਰ ਲੇਬਰ ਕੋਡ ਦੇ ਵਿੱਚ ਜੋੜ ਦਿੱਤਾ ਹੈ। ਇਸ ਦਾ ਮੁੱਖ ਉਦੇਸ਼ ਵਪਾਰੀਆਂ ਨੂੰ ਮਜ਼ਬੂਤ ਬਣਾਉਣਾ ਤੇ ਮੁਲਾਜ਼ਮਾਂ ਦੀ ਸਮਾਜਿਕ ਸੁਰੱਖਿਆ ਨੂੰ ਮਜ਼ਬੂਤ ਕਰਨਾ ਹੈ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਨਕਮ ਟੈਕਸ ਦੇ ਨਾਲ ਜੁੜਿਆ ਵੀ ਕੋਈ ਫੈਸਲਾ ਮੋਦੀ ਸਰਕਾਰ ਦੇ ਵੱਲੋਂ ਲਿਆ ਜਾ ਸਕਦਾ ਹੈ, ਜੋ ਕਿ ਮੱਧ ਵਰਗ ਦੇ ਲੋਕਾਂ ਦੇ ਲਈ ਕਾਫੀ ਜ਼ਿਆਦਾ ਚੰਗਾ ਸਾਬਤ ਹੋਵੇਗਾ। ਪਰ ਹੁਣ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੇਗਾ ਕਿ ਆਖਿਰਕਾਰ ਕਿਹੜੇ-ਕਿਹੜੇ ਫੈਸਲੇ ਮੋਦੀ ਸਰਕਾਰ ਦੇ ਵੱਲੋਂ ਬਜਟ ਦੇ ਵਿੱਚ ਲਏ ਜਾਣਗੇ। ਦੋ ਹਜ਼ਾਰ ਪੱਚੀ ਛੱਬੀ ਦੇ ਲਈ ਇਹ ਜਿਹੜਾ ਬਜਟ ਹੈ ਉਹ ਇੱਕ ਫਰਵਰੀ ਦੋ ਹਜ਼ਾਰ ਪੱਚੀ ਨੂੰ ਲਾਗੂ ਕੀਤਾ ਜਾਏਗਾ। ਟ੍ਰੈਫਿਕ ਨਿਯਮਾਂ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਕੁਝ ਟ੍ਰੈਫਿਕ ਨਿਯਮ ਬਦਲ ਰਹੇ ਨੇ। ਦੋ ਹਜ਼ਾਰ ਪੱਚੀ ਦੇ ਲਈ ਇਹ ਟ੍ਰੈਫਿਕ ਰੂਲ ਬਣਾਇਆ ਗਿਆ ਹੈ ਕਿ ਤੁਹਾਨੂੰ ਹੈਲਮਟ ਲਗਾਉਣ ਤੇ ਵੀ ਜੁਰਮਾਨਾ ਹੋ ਸਕਦਾ ਹੈ। ਜੀ ਹਾਂ, ਤੁਹਾਡਾ ਚਲਾਨ ਕੱਟਿਆ ਜਾ ਸਕਦਾ ਹੈ। ਪਰ ਅਜਿਹਾ ਕਿਉਂ ਹੋਵੇਗਾ, ਕਿਸ ਚੀਜ਼ ਦਾ ਜੁਰਮਾਨਾ ਲੱਗੇਗਾ, ਉਹ ਸਾਰੀ ਜਾਣਕਾਰੀ ਅੱਜ ਦੀ ਇਸ ਖਾਸ ਵੀਡੀਓ 'ਚ ਤੁਹਾਨੂੰ ਦਵਾਂਗੇ ਤੇ ਅੰਤ ਤੱਕ ਸਾਡੀ ਇਸ ਖਾਸ ਖਬਰ ਨੂੰ ਜ਼ਰੂਰ ਸੁਣਿਓ। ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਦੋ ਹਜ਼ਾਰ ਪੱਚੀ ਦੇ ਨਵੇਂ ਟ੍ਰੈਫਿਕ ਨਿਯਮਾਂ ਦੇ ਤਹਿਤ ਹੈਲਮਟ ਪਹਿਨਣਾ ਸਿਰਫ ਕਾਨੂੰਨ ਦੀ ਪਾਲਣਾ ਕਰਨਾ ਨਹੀਂ ਹੈ, ਸਗੋਂ ਤੁਹਾਡੀ ਸੁਰੱਖਿਆ ਦੇ ਲਈ ਵੀ ਲਾਜ਼ਮੀ ਹੈ। ਹੁਣ ਹੈਲਮਟ ਨੂੰ ਸਹੀ ਢੰਗ ਦੇ ਨਾਲ ਪਹਿਨਣਾ ਜ਼ਰੂਰੀ ਹੋ ਗਿਆ। ਜੇਕਰ ਕੋਈ ਵਿਅਕਤੀ ਹੈਲਮਟ ਦੀ ਪੱਟੀ ਨੂੰ ਸਹੀ ਢੰਗ ਦੇ ਨਾਲ ਨਹੀਂ ਬੰਨ੍ਹਦਾ, ਇਸ ਨੂੰ ਲੌਕ ਨਹੀਂ ਕੀਤਾ ਜਾਂਦਾ ਤੇ ਉਸ ਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਹੋ ਸਕਦਾ ਹੈ। ਗਲਤ ਤਰੀਕੇ ਦੇ ਨਾਲ ਹੈਲਮਟ ਪਾਉਣ ਤੇ ਤੁਹਾਨੂੰ ਦੋ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਦੇਣਾ ਪੈ ਸਕਦਾ ਹੈ। ਨਵੇਂ ਨਿਯਮਾਂ ਦੇ ਤਹਿਤ ਜੇਕਰ ਕੋਈ ਵਿਅਕਤੀ ਵਾਹਨ ਚਲਾਉਂਦੇ ਸਮੇਂ ਹੈਲਮਟ ਪਾਉਂਦਾ ਹੈ ਪਰ ਇਸ ਦਾ ਪੱਟਾ ਨਹੀਂ ਬੰਨਿਆ ਹੁੰਦਾ, ਇਸ ਨੂੰ ਸਹੀ ਢੰਗ ਦੇ ਨਾਲ ਲੌਕ ਨਹੀਂ ਕੀਤਾ ਹੁੰਦਾ, ਤਾਂ ਇਸ ਦੀ ਨਿਯਮਾਂ ਦੀ ਉਲੰਘਣਾ ਮੰਨਿਆ ਜਾਂਦਾ ਹੈ। ਅਜਿਹਾ ਕਰਨ ਤੇ ਇੱਕ ਹਜ਼ਾਰ ਰੁਪਏ ਦਾ ਜੁਰਮਾਨਾ ਲੱਗੇਗਾ, ਕਿਉਂਕਿ ਬਿਨਾਂ ਪੱਟੀਆਂ ਵਾਲੇ ਹੈਲਮਟ ਦੁਰਘਟਨਾ ਦੇ ਵਿੱਚ ਕਈ ਵਾਰ ਸੁਰੱਖਿਆ ਪ੍ਰਦਾਨ ਨਹੀਂ ਕਰ ਪਾਉਂਦੇ। ਹੈਲਮਟ ਨੂੰ ਸਹੀ ਢੰਗ ਦੇ ਨਾਲ ਪਹਿਨਣ ਦੇ ਕੁਝ ਨਿਯਮ ਦੱਸੇ ਗਏ ਨੇ। I S I mark ਵਾਲਾ ਜੋ ਹੈਲਮਟ ਆ ਉਸ ਦੀ ਵਰਤੋਂ ਕਰੋ। ਵਾਹਨ ਚਲਾਉਂਦੇ ਸਮੇਂ ਇਸਤੇਮਾਲ ਕੀਤੇ ਜਾਣ ਵਾਲੇ ਨਕਲੀ ਅਤੇ ਸਸਤੇ ਹੈਲਮਟ ਤੋਂ ਬਚੋ। ਹਮੇਸ਼ਾ I S I mark ਵਾਲੇ ਬ੍ਰਾਂਡ ਵਾਲੇ ਜਿਹੜੇ ਹੈਲਮਟ ਆ ਉਹੀ ਖਰੀਦੇ ਜਾਣ। ਆਕਾਰ ਜ਼ਰੂਰ ਸਹੀ ਦੇਖੋ। ਰੋਜ਼ਾਨਾ ਇਸਤੇਮਾਲ ਕੀਤੇ ਜਾਣ ਵਾਲਾ ਹੈਲਮਟ ਨਾ ਤਾਂ ਬਹੁਤ ਜ਼ਿਆਦਾ ਤੰਗ ਹੋਣਾ ਚਾਹੀਦਾ ਹੈ ਤੇ ਨਾ ਹੀ ਬਹੁਤ ਜ਼ਿਆਦਾ ਢਿੱਲਾ ਹੋਣਾ ਚਾਹੀਦਾ ਹੈ। ਇਸ ਦੇ ਉੱਤੇ ਪੱਟੀਆਂ ਜ਼ਰੂਰ ਬੰਨੋ। ਹੈਲਮਟ ਪਹਿਨਣ ਤੋਂ ਬਾਅਦ ਇਸ ਦੀਆਂ ਪੱਟੀਆਂ ਨੂੰ ਜ਼ਰੂਰ ਬੰਨਿਆ ਜਾਵੇ। ਟੁੱਟੀਆਂ ਜਾਂ ਫਿਰ ਖਰਾਬ ਹੋਈਆਂ ਪੱਟੀਆਂ ਦੀ ਤੁਰੰਤ ਮੁਰੰਮਤ ਕਰਵਾਉਣੀ ਚਾਹੀਦੀ ਹੈ। ਨਕਲੀ ਹੈਲਮਟ ਦੀ ਵਰਤੋਂ ਤੇ ਪੂਰਨ ਪਾਬੰਦੀ ਲੱਗ ਗਈ ਹੈ। ਭਾਰਤੀ ਬਾਜ਼ਾਰ ਦੇ ਵਿੱਚੋਂ ਨਕਲੀ ਤੇ ਸਸਤੇ ਹੈਲਮਟ ਆਸਾਨੀ ਦੇ ਨਾਲ ਮਿਲ ਜਾਂਦੇ ਨੇ, ਜੋ ਸੁਰੱਖਿਆ ਦੇ ਦ੍ਰਿਸ਼ਟੀਕੋਣ ਤੋਂ ਖਤਰਨਾਕ ਨੇ। ਨਕਲੀ ਹੈਲਮਟ ਦੀ ਵਰਤੋਂ ਕਰਨ ਤੇ ਮੋਟਰ ਵਾਹਨ ਐਕਟ ਇੱਕ ਸੌ ਚੁਰਾਨਵੇਂ ਡੀ ਦੇ ਤਹਿਤ ਹਜ਼ਾਰ ਰੁਪਏ ਦਾ ਜੁਰਮਾਨਾ ਲੱਗੇਗਾ। ਨਵੇਂ ਹੈਲਮਟ ਨਿਯਮ ਦੇ ਤਹਿਤ ਜੁਰਮਾਨਾ ਕੁਝ ਇਸ ਤਰੀਕੇ ਹੈ: ਹੈਲਮਟ ਨਾ ਪਹਿਨਣ ਤੇ ਦੋ ਹਜ਼ਾਰ ਰੁਪਇਆ, ਪੱਟੀ ਨੂੰ ਸਹੀ ਢੰਗ ਦੇ ਨਾਲ ਨਾ ਜੋੜਨ ਤੇ ਇੱਕ ਹਜ਼ਾਰ ਰੁਪਇਆ ਤੇ ਨਕਲੀ ਹੈਲਮਟ ਦੀ ਵਰਤੋਂ ਕਰਨ ਤੇ ਇੱਕ ਹਜ਼ਾਰ ਰੁਪਏ ਦਾ ਚਲਾਨ ਤੁਹਾਡਾ ਕੱਟਿਆ ਜਾ ਸਕਦਾ ਹੈ।
ਨਵੇਂ ਨਿਯਮਾਂ ਤੋਂ ਬਾਅਦ ਟ੍ਰੈਫਿਕ ਪੁਲਿਸ ਹੈਲਮਟ ਪਹਿਨਣ ਦੇ ਵਿੱਚ ਲਾਪਰਵਾਹੀ ਵਰਤਣ ਵਾਲਿਆਂ ਦੇ ਵਿਰੁੱਧ ਸਖਤ ਕਾਰਵਾਈ ਕਰ ਰਹੀ ਹੈ। ਇਸ ਦਾ ਉਦੇਸ਼ ਵੱਧ ਰਹੇ ਸੜਕ ਹਾਦਸਿਆਂ ਅਤੇ ਸਿਰ ਦੀਆਂ ਗੰਭੀਰ ਸੱਟਾਂ ਨੂੰ ਬਚਾਉਣਾ ਹੈ, ਕਿਉਂਕਿ ਕਈ ਵਾਰ ਅਜਿਹਾ ਹੁੰਦਾ ਹੈ ਕਿ ਹੈਲਮਟ ਪਾਇਆ ਹੁੰਦਾ ਹੈ ਪਰ ਉਹ ਹੈਲਮਟ ਨੂੰ ਸਹੀ ਤਰੀਕੇ ਬੰਦ ਨਹੀਂ ਕੀਤਾ ਹੁੰਦਾ ਜਾਂ ਫਿਰ ਨਕਲੀ ਹੈਲਮਟ ਕਿਸੇ ਨੇ ਸਿਰਫ ਇੱਕ ਚਲਾਨ ਤੋਂ ਬਚਣ ਦੇ ਲਈ ਪਾਇਆ ਹੁੰਦਾ ਹੈ। ਜੇਕਰ ਉਹ ਸ਼ਖਸ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸਦੇ ਸਿਰ ਤੇ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ, ਕਈ ਵਾਰ ਸਿਰ ਦੀ ਸੱਟ ਹੀ ਉਸਦੀ ਮੌਤ ਦਾ ਕਾਰਨ ਵੀ ਬਣ ਜਾਂਦੀ ਹੈ। ਇਹਨਾਂ ਸਭ ਚੀਜ਼ਾਂ ਨੂੰ ਵੇਖਦੇ ਹੋਏ ਹੁਣ ਹੈਲਮਟ ਪਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ ਤੇ I S I mark ਵਾਲਾ ਹੀ ਜਿਹੜਾ ਬ੍ਰਾਂਡਡ ਹੈਲਮਟ ਆ ਉਹ ਖਰੀਦਣ ਦੀ ਸਲਾਹ ਦਿੱਤੀ ਜਾ ਰਹੀ ਹੈ। ਪ੍ਰਯਾਗਰਾਜ ਦੇ ਵਿੱਚ ਇਸ ਵੇਲੇ ਮਹਾਕੁੰਭ ਦਾ ਮੇਲਾ ਲੱਗਿਆ ਹੋਇਆ ਹੈ। ਰੋਜ਼ਾਨਾ ਹੀ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਉੱਥੇ ਜਾ ਰਹੇ ਨੇ, ਇਸ਼ਨਾਨ ਕਰ ਰਹੇ ਨੇ। ਨਾਲ ਹੀ ਨਾਲ ਜਿੱਥੇ ਗੱਲ ਕੀਤੀ ਜਾਵੇ ਇਸ ਮਹਾਕੁੰਭ ਦੀ, ਜੋ ਕਿ ਇੱਕ ਸੌ ਚੁਤਾਲੀ ਸਾਲਾਂ ਬਾਅਦ ਆਉਂਦਾ ਹੈ, ਤੇ ਇਸ ਵਾਰ ਪ੍ਰਯਾਗਰਾਜ ਦੇ ਵਿੱਚ ਇਸ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਸ਼ਰਧਾਲੂ ਰੋਜ਼ਾਨਾ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਸ਼ਰਧਾਲੂਆਂ ਦੇ ਵੱਲੋਂ ਇੱਕ ਦਿਨ ਦੇ ਵਿੱਚ ਦਸ ਕਰੋੜ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ਼ਨਾਨ ਇੱਥੇ ਕੀਤਾ ਜਾਏਗਾ, ਜਿਸ ਨੂੰ ਕਿ ਅੰਮ੍ਰਿਤ ਇਸ਼ਨਾਨ ਕਿਹਾ ਜਾ ਰਿਹਾ ਹੈ। ਮਾਮਲੇ ਸੰਬੰਧੀ ਰਿਪੋਰਟ 'ਚ ਦੱਸਿਆ ਗਿਆ ਕਿ ਉੱਤਰ ਪ੍ਰਦੇਸ਼ ਸਰਕਾਰ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਮਹਾਕੁੰਭ ਦੇ ਵਿੱਚ ਉਨੱਤੀ ਜਨਵਰੀ ਨੂੰ ਮੌਨੀ ਮੱਸਿਆ ਤੇ ਅੰਮ੍ਰਿਤ ਇਸ਼ਨਾਨ ਦੌਰਾਨ ਪ੍ਰਯਾਗਰਾਜ ਦੇ ਵਿੱਚ ਦਸ ਕਰੋੜ ਤੋਂ ਵੱਧ ਸ਼ਰਧਾਲੂਆਂ ਦੇ ਪਵਿੱਤਰ ਸੰਗਮ 'ਚ ਡੁਬਕੀ ਲਗਾਉਣ ਦੀ ਉਮੀਦ ਹੈ। ਇਸ ਸੰਬੰਧ ਦੇ ਵਿੱਚ ਭੀੜ ਅਤੇ ਆਵਾਜਾਈ ਦੇ ਕੁਸ਼ਲ ਪ੍ਰਬੰਧਾਂ ਦੇ ਲਈ ਵੱਡੇ ਪੱਧਰ ਤੇ ਉਪਾਅ ਕੀਤੇ ਜਾ ਰਹੇ ਨੇ। ਕੁੰਭ ਦੇ ਵਿੱਚ ਇਸ਼ਨਾਨ ਸਭ ਤੋਂ ਮਹੱਤਵਪੂਰਨ ਰਸਮ ਮੰਨੀ ਜਾਂਦੀ ਹੈ। ਭਾਵੇਂ ਮਕਰ ਸੰਕ੍ਰਾਂਤੀ ਤੋਂ ਇਹ ਸ਼ੁਰੂ ਹੋ ਗਿਆ ਹੈ। ਹਰ ਦਿਨ ਸੰਗਮ 'ਚ ਡੁਬਕੀ ਲਗਾਉਣਾ ਪਵਿੱਤਰ ਮੰਨਿਆ ਜਾਂਦਾ ਹੈ, ਪਰ ਫਿਰ ਵੀ ਕੁਝ ਵਿਸ਼ੇਸ਼ ਇਸ਼ਨਾਨ ਤਰੀਕਾਂ ਦੇ ਹੁੰਦੇ ਨੇ, ਜਿਨ੍ਹਾਂ ਨੂੰ ਅੰਮ੍ਰਿਤ ਇਸ਼ਨਾਨ, ਜਿਸ ਨੂੰ ਕਿ ਪਹਿਲਾਂ ਸ਼ਾਹੀ ਇਸ਼ਨਾਨ ਕਿਹਾ ਜਾਂਦਾ ਸੀ। ਉਨੱਤੀ ਜਨਵਰੀ ਨੂੰ ਮੌਨੀ ਮੱਸਿਆ ਮਹਾਕੁੰਭ ਦੇ ਵਿੱਚ ਤੀਜੀ ਅਜਿਹੀ ਸ਼ੁਭ ਤਾਰੀਖ ਹੋਵੇਗੀ। ਪਹਿਲੇ ਦੋ ਦਿਨ ਤੇਰਾਂ ਜਨਵਰੀ ਤੇ ਚੌਦਾਂ ਜਨਵਰੀ ਸਨ, ਜਦੋਂ ਕਿ ਅਗਲੇ ਮਹੀਨੇ ਤਿੰਨ ਹੋਰ ਹੋਣਗੇ। ਤਿੰਨ ਫਰਵਰੀ ਬਸੰਤ ਪੰਚਮੀ, ਬਾਰਾਂ ਫਰਵਰੀ ਮਾਘੀ ਪੂਰਨਿਮਾ ਤੇ ਛੱਬੀ ਫਰਵਰੀ ਮਹਾਸ਼ਿਵਰਾਤਰੀ। ਸਰਕਾਰ ਨੇ ਕਿਹਾ ਕਿ ਭੀੜ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਕੰਟਰੋਲ ਕਰਨ ਦੇ ਲਈ ਸਖਤ ਰੁਕਾਵਟਾਂ ਅਤੇ ਬੈਰੀਕੇਡਸ ਤੇ ਰੱਸੀਆਂ, ਲੋਡ ਹੇਲਰ, ਸਿੱਟੀਆਂ, ਫਲਾਈਂਗ ਸਕੁਐਡ ਅਤੇ ਨਾਲ ਹੀ ਨਾਲ ਵਾਚ ਟਾਵਰ ਟੀਮ ਵਰਗੇ ਉਪਾਅ ਕੀਤੇ ਜਾਣਗੇ। ਮਕਰ ਸੰਕ੍ਰਾਂਤੀ ਮੌਕੇ ਤਿੰਨ ਪੁਆਇੰਟ ਪੰਜ ਕਰੋੜ ਸ਼ਰਧਾਲੂਆਂ ਨੇ ਪਵਿੱਤਰ ਸੰਗਮ ਦੇ ਵਿੱਚ ਇਸ਼ਨਾਨ ਕੀਤਾ ਤੇ ਹੁਣ ਮਹਾਕੁੰਭ ਦੇ ਸਭ ਤੋਂ ਵੱਡੇ ਤਿਉਹਾਰ ਮੌਨੀ ਮੱਸਿਆ ਤੇ ਦਸ ਕਰੋੜ ਸ਼ਰਧਾਲੂਆਂ ਦੇ ਤ੍ਰਿਵੇਣੀ ਸੰਗਮ ਦੇ ਵਿੱਚ ਅੰਮ੍ਰਿਤ ਇਸ਼ਨਾਨ ਕਰਨ ਦਾ ਅਨੁਮਾਨ ਜਿਹੜਾ ਉਹ ਲਗਾਇਆ ਜਾ ਰਿਹਾ, ਜਿਸ ਨੂੰ ਲੈ ਕੇ ਪੁਖਤਾ ਪ੍ਰਬੰਧ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕੀਤੇ ਜਾਣਗੇ। ਤੇ ਉਹਨਾਂ ਦਾ ਕਹਿਣਾ ਹੈ ਕਿ ਸ਼ਰਧਾਲੂ ਇੱਥੇ ਰੋਜ਼ਾਨਾ ਹੀ ਲੱਖਾਂ ਦੀ ਗਿਣਤੀ 'ਚ ਆ ਰਹੇ ਨੇ, ਪਵਿੱਤਰ ਇਸ਼ਨਾਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਪਰ ਮੌਨੀ ਮੱਸਿਆ ਦਾ ਦਿਨ ਕਾਫੀ ਸ਼ੁਭ ਮੰਨਿਆ ਜਾਂਦਾ ਹੈ। ਇਸ ਦਿਨ ਇਸ ਨੂੰ ਅੰਮ੍ਰਿਤ ਇਸ਼ਨਾਨ ਕਿਹਾ ਜਾਂਦਾ ਹੈ ਤੇ ਦਸ ਕਰੋੜ ਦੇ ਕਰੀਬ ਸ਼ਰਧਾਲੂ ਉਸ ਦਿਨ ਤ੍ਰਿਵੇਣੀ ਸੰਗਮ ਦੇ ਵਿੱਚ ਡੁਬਕੀ ਲਗਾਉਣਗੇ, ਪਵਿੱਤਰ ਇਸ਼ਨਾਨ ਜਿਹੜਾ ਉਹ ਕੀਤਾ ਜਾਏਗਾ।
ਪੰਜਾਬ ਦੇ ਮੌਸਮ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਮੀਂਹ ਪੈਣ ਦੇ ਆਸਾਰ ਬਣੇ ਹੋਏ ਨੇ। ਅੱਜ ਨੂੰ ਤੇ ਕੱਲ ਨੂੰ ਮੀਂਹ ਪੈ ਸਕਦਾ ਹੈ, ਅਜਿਹਾ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਛੱਬੀ ਜਨਵਰੀ ਮੌਕੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ ਕਾਫੀ ਭਾਰੀ ਮੀਂਹ ਪੈਣ ਦੀ ਸੰਭਾਵਨਾ ਬਣੀ ਹੈ। ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਹੋਰ ਕੀ ਕੁਝ ਦੱਸਿਆ, ਅੱਜ ਦੇ ਇਸ ਖਾਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਤੇ ਅੰਤ ਤੱਕ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਸਾਡੇ ਫੇਸਬੁੱਕ ਪੇਜ ਨੂੰ ਲਾਈਕ ਕਰਿਓ, YouTube channel ਨੂੰ ਸਬਸਕ੍ਰਾਈਬ ਕਰੋ। ਹੁਣ ਗੱਲ ਕੀਤੀ ਜਾਵੇ ਇਸ ਪੂਰੇ ਮਾਮਲੇ ਸੰਬੰਧੀ ਤਾਂ ਦੱਸਿਆ ਗਿਆ ਹੈ ਕਿ ਪੰਜਾਬ ਦੇ ਲੋਕਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਠੰਡ ਤੋਂ ਥੋੜੀ ਰਾਹਤ ਮਿਲੀ ਹੈ, ਪਰ ਮੌਸਮ ਨੇ ਇੱਕ ਵਾਰ ਫਿਰ ਕਰਵਟ ਲੈਣੀ ਸ਼ੁਰੂ ਕਰ ਦਿੱਤੀ ਹੈ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਸੀਤ ਲਹਿਰ ਦਾ ਅਲਰਟ ਜਾਰੀ ਹੋ ਗਿਆ ਹੈ। ਆਉਣ ਵਾਲੇ ਦੋ ਦਿਨਾਂ ਦੇ ਵਿੱਚ ਤਾਪਮਾਨ 'ਚ ਹਲਕੀ ਗਿਰਾਵਟ ਆਉਣ ਦੀ ਸੰਭਾਵਨਾ ਹੈ, ਜਿਸ ਦੇ ਨਾਲ ਠੰਡ ਦੇ ਵਿੱਚ ਵਾਧਾ ਹੋ ਸਕਦਾ ਹੈ। ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਜ਼ਿਲ੍ਹਿਆਂ ਦੇ ਤਾਪਮਾਨ ਦੇ ਵਿੱਚ ਹਲਕੀ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ। ਮੌਸਮ ਵਿਭਾਗ ਦੇ ਵੱਲੋਂ ਅੱਜ ਜਲੰਧਰ, ਕਪੂਰਥਲਾ, ਫਿਰੋਜ਼ਪੁਰ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ ਦੇ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕੀਤਾ ਗਿਆ। ਇਹ ਅਲਰਟ ਕੱਲ ਵੀ ਜਾਰੀ ਰਹੇਗਾ। ਹਾਲਾਂਕਿ ਇਸ ਤੋਂ ਬਾਅਦ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ ਤੇ ਹਫ਼ਤੇ ਦੇ ਬਾਕੀ ਦਿਨ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਦੱਸੀ ਗਈ ਹੈ। ਅੱਜ ਸਵੇਰ ਦੀ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ 'ਚ ਗਿਰਾਵਟ ਦਰਜ ਕੀਤੀ ਗਈ। ਸਵੇਰੇ ਫਿਰੋਜ਼ਪੁਰ ਦੇ ਵਿੱਚ ਘੱਟੋ ਘੱਟ ਤਾਪਮਾਨ ਦੋ ਪੁਆਇੰਟ ਅੱਠ ਡਿਗਰੀ ਦਰਜ ਕੀਤਾ ਗਿਆ, ਜੋ ਸਾਰੇ ਸੂਬਿਆਂ ਦੇ ਵਿੱਚ ਸਭ ਤੋਂ ਠੰਡਾ ਸ਼ਹਿਰ ਮੰਨਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਉਨੱਤੀ ਜਨਵਰੀ ਤੋਂ ਨਵੀਂ ਪੱਛਮੀ ਪ੍ਰਭਾਵ ਸਰਗਰਮ ਹੋਣ ਵਾਲਾ ਹੈ। ਇਸ ਪੱਛਮੀ ਪ੍ਰਭਾਵ ਦਾ ਅਸਰ ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਵੇਖਣ ਨੂੰ ਮਿਲੇਗਾ। ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਰਫ਼ਬਾਰੀ ਹੋ ਸਕਦੀ ਹੈ ਤੇ ਬਰਫ਼ਬਾਰੀ ਦੇ ਵੀ ਆਸਾਰ ਬਣੇ ਹੋਏ ਨੇ। ਪਹਾੜਾਂ ਦੇ ਵਿੱਚ ਬਰਫ਼ਬਾਰੀ ਦੇ ਨਾਲ ਠੰਡ ਵੱਧਦੀ ਹੈ ਤੇ ਉਸ ਪਾਸੇ ਮੈਦਾਨੀ ਇਲਾਕਿਆਂ ਦੇ ਵੱਲ ਆਉਣ ਵਾਲੀਆਂ ਹਵਾਵਾਂ ਦੇ ਨਾਲ ਪੰਜਾਬ ਦਾ ਤਾਪਮਾਨ ਜਿਹੜਾ ਹੈ ਪ੍ਰਭਾਵਿਤ ਹੁੰਦਾ ਹੈ। ਹੁਣ ਚੌਵੀ ਘੰਟਿਆਂ ਦੇ ਲਈ ਇਹੀ ਦੱਸਿਆ ਜਾ ਰਿਹਾ ਹੈ ਕਿ ਜ਼ਿਆਦਾਤਰ ਜ਼ਿਲ੍ਹਿਆਂ ਦੇ ਤਾਪਮਾਨ ਦੇ ਵਿੱਚ ਹਲਕੀ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ। ਸਵੇਰ ਦੀ ਗੱਲ ਕੀਤੀ ਜਾਏ ਤਾਂ ਫਿਰੋਜ਼ਪੁਰ ਦੇ ਵਿੱਚ ਦੋ ਪੁਆਇੰਟ ਅੱਠ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਤਾਪਮਾਨ ਜਿਹੜਾ ਹੈ ਉਹ ਦਰਜ ਕੀਤਾ ਗਿਆ। ਸਭ ਤੋਂ ਠੰਡਾ ਸ਼ਹਿਰ ਇਸ ਵੇਲੇ ਫਿਰੋਜ਼ਪੁਰ ਹੀ ਦੱਸਿਆ ਜਾ ਰਿਹਾ ਹੈ। ਇਹਦੇ ਨਾਲ ਹੋਰ ਪੰਜ ਤੋਂ ਛੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਾ ਅਲਰਟ, ਸੀਤ ਲਹਿਰ ਦਾ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ। ਪਰ ਨਾਲ ਹੀ ਨਾਲ ਮੌਸਮ ਵਿਭਾਗ ਦਾ ਇਹ ਵੀ ਕਹਿਣਾ ਹੈ ਕਿ ਇਹ ਬਦਲਦਾ ਹੋਇਆ ਮੌਸਮ ਧੋਖੇ ਵਾਲਾ ਮੌਸਮ ਹੁੰਦਾ ਹੈ, ਜਿਸ ਦੇ ਵਿੱਚ ਬਿਮਾਰੀਆਂ ਜਿਹੜੀਆਂ ਨੇ ਉਹ ਮਨੁੱਖੀ ਸਰੀਰ ਨੂੰ ਜਕੜ ਲੈਂਦੀਆਂ ਨੇ, ਘੇਰ ਲੈਂਦੀਆਂ ਨੇ ਤੇ ਜਿੰਨਾ ਹੋ ਸਕਦਾ ਹੈ ਆਪਣਾ ਬਚਾਅ ਜ਼ਰੂਰ ਰੱਖੋ। ਜੇਕਰ ਦਿਨ ਵੇਲੇ ਧੁੱਪ ਨਿਕਲਦੀ ਹੈ, ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਗਰਮ ਕੱਪੜੇ ਉਤਾਰ ਦਿਓ, ਕਿਉਂਕਿ ਹਵਾ ਵੀ ਵਿੱਚ ਵਿੱਚ ਚੱਲਦੀ ਰਹਿੰਦੀ ਹੈ, ਜਿਸ ਕਾਰਨ ਤੁਹਾਡੇ ਉੱਤੇ ਇਸ ਚੀਜ਼ ਦਾ ਅਸਰ ਪੈ ਸਕਦਾ ਹੈ, ਬਿਮਾਰੀ ਜਿਹੜੀ ਹੈ ਉਹ ਤੁਹਾਨੂੰ ਘੇਰ ਸਕਦੀ ਹੈ। ਤੇ ਜਿੰਨਾ ਹੋ ਸਕੇ ਆਪਣਾ ਖਿਆਲ ਰੱਖੋ ਤੇ ਨਾਲ ਹੀ ਨਾਲ ਸੀਤ ਲਹਿਰ ਤੋਂ ਆਪਣਾ ਬਚਾਅ ਵੀ ਜ਼ਰੂਰ ਕਰੋ। ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਲਗਾਤਾਰ ਜਾਰੀ ਹੈ। ਦਿੱਲੀ ਦੇ ਸਰਾਫਾ ਬਾਜ਼ਾਰ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਤਿਰਾਸੀ ਹਜ਼ਾਰ ਤੋਂ ਪਾਰ ਹੋ ਚੁੱਕਿਆ ਹੈ ਸੋਨੇ ਦਾ ਰੇਟ। ਦੱਸਿਆ ਜਾ ਰਿਹਾ ਹੈ ਕਿ ਦੋ ਸੌ ਰੁਪਏ ਦੇ ਵਾਧੇ ਦੇ ਨਾਲ ਅੱਜ ਤਿਰਾਸੀ ਹਜ਼ਾਰ ਨੂੰ ਇਹ ਰੇਟ ਪਾਰ ਕਰ ਗਿਆ। ਨਾਲ ਹੀ ਨਾਲ ਚਾਂਦੀ ਦੀ ਗੱਲ ਕੀਤੀ ਜਾਵੇ ਤੇ ਉਸ ਦੀਆਂ ਕੀਮਤਾਂ 'ਚ ਵੀ ਰੋਜ਼ਾਨਾ ਉਤਾਰ ਚੜ੍ਹਾਅ ਵੇਖਣ ਨੂੰ ਮਿਲਦਾ ਰਹਿੰਦਾ ਹੈ। ਰਿਪੋਰਟ ਦੇ ਵਿੱਚ ਹੁਣ ਕੀ ਕੁਝ ਦੱਸਿਆ ਗਿਆ, ਤੁਹਾਨੂੰ ਅੱਜ ਦੇ ਇਸ ਖਾਸ ਵੀਡੀਓ 'ਚ ਦੱਸਾਂਗੇ ਤੇ ਅੰਤ ਤੱਕ ਸਾਡੀ ਖਬਰ ਨੂੰ ਜ਼ਰੂਰ ਸੁਣਿਓ।
ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਸਰਾਫਾ ਬਾਜ਼ਾਰ ਦੇ ਵਿੱਚ ਸੋਨੇ ਦੀਆਂ ਕੀਮਤਾਂ 'ਚ ਵਾਧਾ ਜਾਰੀ ਹੈ। ਸ਼ੁੱਕਰਵਾਰ ਨੂੰ ਸੋਨਾ ਦੋ ਸੌ ਰੁਪਏ ਮਹਿੰਗਾ ਹੋ ਗਿਆ ਤੇ ਪਹਿਲੀ ਵਾਰ ਤਿਰਾਸੀ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਨੂੰ ਪਾਰ ਕਰ ਗਿਆ। ਇਹ ਲਗਾਤਾਰ ਅੱਠਵਾਂ ਦਿਨ ਹੈ ਜੋ ਸੋਨੇ ਦੀਆਂ ਕੀਮਤਾਂ 'ਚ ਵਾਧਾ ਹੋਇਆ ਹੋਵੇ। ਸੋਨੇ ਦੀਆਂ ਕੀਮਤਾਂ ਦੇ ਵਿੱਚ ਇਹ ਵਾਧਾ ਗਲੋਬਲ ਬਾਜ਼ਾਰ ਦੇ ਵਿੱਚ ਅਨਿਸ਼ਚਿਤਤਾ ਅਤੇ ਮੰਗ ਵਧਣ ਦੇ ਕਾਰਨ ਦਰਜ ਕੀਤਾ ਗਿਆ। ਸ਼ਨੀਵਾਰ ਦੀ ਮਾਰਕੀਟ ਦੀਆਂ ਜੋ ਅਨਿਸ਼ਚਿਤਤਾਵਾਂ ਨੇ, ਉਸ ਨੂੰ ਜ਼ੋਰਦਾਰ ਖਰੀਦਦਾਰੀ ਵਿਚਕਾਰ ਸੋਨੇ ਦੀਆਂ ਕੀਮਤਾਂ ਦੇ ਅੱਠਵੇਂ ਦਿਨ ਸੋਨੇ ਦੀਆਂ ਕੀਮਤਾਂ 'ਚ ਲਗਾਤਾਰ ਜਾਰੀ ਰਿਹਾ। ਇਹ ਦੋ ਸੌ ਰੁਪਏ ਚੜ੍ਹ ਕੇ ਪਹਿਲੀ ਵਾਰ ਤਿਰਾਸੀ ਹਜ਼ਾਰ ਰੁਪਏ ਦੇ ਮਨੋਵਿਗਿਆਨਕ ਪੱਧਰ ਨੂੰ ਪਾਰ ਕਰ ਗਿਆ। ਆਲ ਇੰਡੀਆ ਸਰਾਫਾ ਐਸੋਸੀਏਸ਼ਨ ਨੇ ਜਾਣਕਾਰੀ ਸਾਂਝੀ ਕੀਤੀ। ਨੜਿਨਵੇਂ ਪੁਆਇੰਟ ਨੌਂ ਫੀਸਦੀ ਸ਼ੁੱਧਤਾ ਵਾਲਾ ਸੋਨਾ ਦੋ ਸੌ ਰੁਪਏ ਤੋਂ ਵੱਧ ਚੜ੍ਹ ਕੇ ਨਵੇਂ ਉੱਚ ਪੱਧਰ ਤਿਰਾਸੀ ਹਜ਼ਾਰ ਸੌ ਰੁਪਏ ਪ੍ਰਤੀ ਦਸ ਗ੍ਰਾਮ ਦੇ ਨਵੇਂ ਆਲ ਟਾਈਮ ਹਾਈ ਉੱਚ ਪੱਧਰ ਤੇ ਪਹੁੰਚ ਗਿਆ। ਵੀਰਵਾਰ ਨੂੰ ਬਿਆਸੀ ਹਜ਼ਾਰ ਨੌਂ ਸੌ ਰੁਪਏ ਪ੍ਰਤੀ ਦਸ ਗ੍ਰਾਮ ਤੇ ਬੰਦ ਹੋਇਆ ਸੀ। H D F C Securities ਦੇ ਕਮੋਡਿਟੀ ਮਾਮਲਿਆਂ ਦੇ ਸੀਨੀਅਰ ਵਿਸ਼ਲੇਸ਼ਕ ਸੋਮਲ ਗਾਂਧੀ ਨੇ ਕਿਹਾ ਕਿ ਸ਼ੁੱਕਰਵਾਰ ਨੂੰ ਸੋਨੇ ਦੇ ਵਿੱਚ ਵਾਧਾ ਜਾਰੀ ਰਿਹਾ ਤੇ ਘਰੇਲੂ ਬਾਜ਼ਾਰ ਦੇ ਵਿੱਚ ਸਪੌਟ ਸੋਨਾ ਨਵੇਂ ਰਿਕਾਰਡ ਪੱਧਰ ਤੇ ਪਹੁੰਚ ਗਿਆ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸੋਨੇ ਦੇ ਵਿੱਚ ਮੌਜੂਦ ਵਾਧਾ ਅਮਰੀਕਾ ਦੇ ਵਿੱਚ ਸੰਭਾਵਿਤ ਚਾਰਜ ਟੈਰਿਫ ਯੋਜਨਾ ਤੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਯੋਜਨਾ ਤੇ ਹੋਰ ਨੀਤੀਆਂ ਦੇ ਪੈਦਾ ਹੋਣ ਤੋਂ ਬਾਅਦ ਅਨਿਸ਼ਚਿਤਤਾ ਦਾ ਨਤੀਜਾ ਹੈ। ਮੌਜੂਦਾ ਸਥਿਤੀ ਦੇ ਵਿੱਚ ਸੁਰੱਖਿਅਤ ਨਿਵੇਸ਼ ਵਜੋਂ ਸੋਨੇ ਦੀ ਖਰੀਦ 'ਚ ਵਾਧਾ ਹੋਇਆ। ਨੜਿਨਵੇਂ ਪੁਆਇੰਟ ਪੰਜ ਪ੍ਰਤੀਸ਼ਤ ਸ਼ੁੱਧਤਾ ਦੇ ਨਾਲ ਸੋਨਾ ਦੋ ਸੌ ਰੁਪਏ ਪ੍ਰਤੀ ਦਸ ਗ੍ਰਾਮ ਰੁਪਏ ਦੇ ਰਿਕਾਰਡ ਪੱਧਰ ਤੇ ਪਹੁੰਚ ਗਿਆ। ਇਹ ਪਿਛਲੇ ਵਪਾਰਕ ਸੈਸ਼ਨ ਦੇ ਵਿੱਚ ਇੱਕ ਬਿਆਸੀ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਦਸ ਗ੍ਰਾਮ ਤੇ ਬੰਦ ਹੋਇਆ ਸੀ। ਇਸ ਤੋਂ ਇਲਾਵਾ ਸ਼ੁੱਕਰਵਾਰ ਨੂੰ ਚਾਂਦੀ ਵੀ ਪੰਜ ਸੌ ਰੁਪਏ ਵੱਧ ਗਈ ਤੇ ਚੁਰਾਨਵੇਂ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਇਸ ਵੇਲੇ ਪਹੁੰਚ ਗਈ ਹੈ। ਪਿਛਲੇ ਕਾਰੋਬਾਰੀ ਸੈਸ਼ਨ ਵਿੱਚ ਚਾਂਦੀ ਤਿਰਾਨਵੇਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਬੰਦ ਹੋਈ ਸੀ। ਅੰਤਰਰਾਸ਼ਟਰੀ ਬਾਜ਼ਾਰਾਂ ਦੇ ਵਿੱਚ ਕੋਮੈਕਸ ਗੋਲਡ ਫਿਊਚਰ ਪੰਦਰਾਂ ਪੁਆਇੰਟ ਪੰਜਾਹ ਡਾਲਰ ਪ੍ਰਤੀ ਔਂਸ ਵੱਧ ਕੇ ਦੋ ਹਜ਼ਾਰ ਸੱਤ ਸੌ ਅੱਸੀ ਪੁਆਇੰਟ ਪੰਜਾਹ ਡਾਲਰ ਪ੍ਰਤੀ ਔਂਸ ਹੋ ਗਿਆ। ਇਸ ਤੋਂ ਇਲਾਵਾ ਮਾਹਰ ਕਹਿੰਦੇ ਨੇ ਕਿ ਪ੍ਰਵੇਸ਼ਕ ਸੰਭਾਵਿਤ ਟੈਰਿਫ ਯੋਜਨਾਵਾਂ ਅਤੇ ਅਮਰੀਕਾ ਦੀਆਂ ਹੋਰ ਪਾਲਿਸੀਆਂ ਦੀਆਂ ਹੋਈ ਅਸਮਾਨਤਾਵਾਂ ਕਾਰਨ ਸੁਰੱਖਿਆ ਨਿਵੇਸ਼ ਵੱਲ ਜਾ ਰਿਹਾ ਹੈ। H D F L ਦੀਆਂ ਜੋ ਪ੍ਰਤੀਭੂਤੀਆਂ ਦਾ ਸੀਨੀਅਰ ਵਿਸ਼ਲੇਸ਼ਕ ਸੋਮਲ ਗਾਂਧੀ ਨੇ ਕਿਹਾ ਕਿ ਸੋਨੇ ਦੀ ਮੰਗ ਇਹਨਾਂ ਕਾਰਨਾਂ ਕਰਕੇ ਭਾਰੀ ਵਾਧਾ ਵੱਧ ਗਈ ਹੈ। ਉਸ ਸਮੇਂ ਚਾਂਦੀ ਦੀ ਕੀਮਤ ਵੀ ਵੱਧ ਗਈ। ਸ਼ੁੱਕਰਵਾਰ ਨੂੰ ਚਾਂਦੀ ਦੇ ਪੰਜ ਸੌ ਰੁਪਏ ਤੇ ਵੱਧ ਕੇ ਚੁਰਾਨਵੇਂ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ। ਹੁਣ ਦੀ ਗੱਲ ਕੀਤੀ ਜਾਵੇ ਤਾਂ ਸੋਨੇ ਚਾਂਦੀ ਦਾ ਜੋ ਰੇਟ ਹੈ, ਉਸ ਦੇ ਵਿੱਚ ਰੋਜ਼ਾਨਾ ਉਤਾਰ ਚੜ੍ਹਾਅ ਵੇਖਣ ਨੂੰ ਮਿਲਦਾ ਰਹਿੰਦਾ ਹੈ, ਪਰ ਅੱਜ ਲਗਾਤਾਰ ਅੱਠਵੇਂ ਦਿਨ ਵੀ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ। ਤਿਰਾਸੀ ਹਜ਼ਾਰ ਸੌ ਰੁਪਏ ਇਸ ਵੇਲੇ ਨੜਿਨਵੇਂ ਪੁਆਇੰਟ ਨੌਂ ਫੀਸਦੀ ਸ਼ੁੱਧਤਾ ਵਾਲੇ ਸੋਨੇ ਦਾ ਜੋ ਰੇਟ ਦਸ ਗ੍ਰਾਮ ਤੇ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਜ਼ਿਆਦਾ ਵੱਧ ਸਕਦਾ ਹੈ। ਤੇ ਇਹ ਸਨ ਅੱਜ ਦੀਆਂ ਕੁਝ ਖਾਸ ਖਬਰਾਂ। ਅਜਿਹੀਆਂ ਖਬਰਾਂ ਲੈ ਕੇ ਰੋਜ਼ਾਨਾ ਤੁਹਾਡੇ ਨਾਲ ਹਾਜ਼ਰ ਹੁੰਦੇ ਰਹਾਂਗੇ, ਪਰ ਤਦ ਤੱਕ ਤੁਸੀਂ ਜੁੜੇ ਰਹੋ The T V N R I ਦੇ ਨਾਲ।